ਜਿਹੜੇ ਬਡਮਾਜਰਾ ਦੇ ਲੋਕ ਆ, ਇਹਨਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ। ਮੈਂ ਬਹੁਤ ਸਾਰੀਆਂ ਕਲੋਨੀਆਂ ਜਾ ਕੇ ਆਇਆ। ਇਹਨਾਂ ਨੇ ਡੰਪ ਦੀ ਗੱਲ ਕੀਤੀ ਹੈ, ਇਹਨਾਂ ਨੇ ਪੇਠਾ ਬਣਾਉਣ ਵਾਲਿਆਂ ਦੀ ਗੱਲ ਕੀਤੀ ਹੈ। ਜਿਹੜੇ ਗਰੀਬ ਬੰਦੇ ਆ, ਕੁਲਫੀਆਂ ਵੀ ਬਣਾਉਂਦਾ ਹੋਏਗਾ ਕੋਈ, ਜਿਹੜੇ ਬੰਦੇ ਗਰੀਬ ਬੰਦੇ ਕੰਮ ਕਰਦੇ ਆ, ਉਹਦੇ ਨਾਲ ਸੰਬੰਧਿਤ ਵੀ ਕੁਛ ਇਸ਼ੂ ਹੋਣਗੇ ਜੀ। ਉਹ ਵੀ ਇੱਕ ਤਰੀਕੇ ਨਾਲ ਮੇਰੇ ਮਹਿਕਮੇ ਨਾਲ ਤਾਂ ਸਾਰੇ ਸੰਬੰਧਿਤ ਆ। ਜਿੱਥੇ ਲੋਕਾਂ ਦੀ ਸਿਹਤ ਆ ਗਈ, ਉੱਥੇ ਹਰ ਚੀਜ਼, ਚਾਹੇ ਕੋਈ ਫੈਕਟਰੀ ਹੋਵੇ ਜਿਸ 'ਚੋਂ ਧੂੰਆਂ ਨਿਕਲ ਰਿਹਾ, ਗੰਦਗੀ ਹੋਵੇ, ਮੱਖੀਆਂ ਹੋਣ, ਮੱਛਰ ਹੋਣ, ਪਾਣੀ ਖੜ੍ਹਾ ਹੋਵੇ, ਸੋ ਇਹ ਸਾਰੀਆਂ ਚੀਜ਼ਾਂ ਚਾਹੇ ਸਿੱਧੇ ਤੌਰ 'ਤੇ ਮੇਰੇ ਨਾਲ ਨਾ ਹੋਣ, ਬਟ ਇਹਨਾਂ ਦਾ ਜਿਹੜਾ ਪ੍ਰਭਾਵ ਪੈਂਦਾ ਉਹ ਸਿਹਤ ਮਹਿਕਮੇ ਨਾਲ ਜਿਹੜਾ ਸੰਬੰਧਿਤ ਹੈ ਉਹਦੇ ਨਾਲ ਸਾਰਾ ਪ੍ਰਭਾਵ ਪੈਂਦਾ। ਸਾਡਾ ਜਿਹੜੇ ਸਾਡੇ ਪੰਦਰਾਂ ਮੈਂਬਰ ਹੋਣਗੇ ਤੁਹਾਡੇ ਘੱਟੋ ਘੱਟ, ਹੈ ਨਾ ਜੀ? ਸੋ ਤੁਸੀਂ ਇਹਨਾਂ ਇੱਥੇ ਪਿੰਡ 'ਚ ਰਹਿੰਦੇ ਹੋ ਤੁਸੀਂ, ਤੁਹਾਡੇ ਆਸ਼ਾ ਵਰਕਰ ਹੋਣਗੀਆਂ, ਉਹ ਵੀ ਇੱਥੇ ਰਹਿੰਦੀਆਂ ਹੋਣਗੀਆਂ, ਤੁਹਾਡੇ ਡਾਕਟਰ ਵੀ ਬਾਹਰੋਂ ਆਉਂਦੇ ਹੋਣਗੇ, ਟੀਚਰਸ ਵੀ ਬਾਹਰੋਂ ਆਉਂਦੇ ਹੋਣਗੇ, ਲੇਕਿਨ ਉਹ ਆ ਕੇ ਇੱਥੇ ਪੰਜ ਛੇ ਘੰਟੇ ਰਹਿੰਦੇ ਆ। ਸੋ ਇੰਨੇ ਵੇ ਉਹ ਵੀ ਤੁਹਾਡੀ ਫੈਮਿਲੀ ਦੇ ਮੈਂਬਰ ਆ, ਉਹਨਾਂ ਨੂੰ ਵੀ ਐਕਸਪੋਜ਼ਰ ਹੁੰਦਾ, ਤੇ ਉਸ ਪੀਰੀਅਡ ਦੇ ਵਿੱਚ ਹੋਰ ਕੁਛ ਨਹੀਂ ਤਾਂ ਲੈ ਜਾਣਗੇ। So this is how it travels. ਅੱਧੇ ਕਰੋਨਾ ਚੀਨ ਤੋਂ ਚੱਲ ਕੇ ਭਾਰਤ ਆ ਗਿਆ ਜੀ, ਚਾਹੇ ਪਹਿਲਾਂ ਕੇਰਲਾ 'ਚ ਆਇਆ, ਫਿਰ ਦਿੱਲੀ 'ਚ ਆਇਆ, ਹੌਲੀ ਹੌਲੀ ਪੰਜਾਬ 'ਚ ਵੀ ਆ ਗਿਆ, ਸਾਰੇ ਫੈਲ ਗਿਆ ਹੋਇਆ। ਇੱਦਾਂ ਬਿਮਾਰੀਆਂ ਫੈਲਦੀਆਂ ਹੈਗੀਆਂ। ਸੋ ਇਹ ਸਾਡਾ ਸਾਰਿਆਂ ਦਾ, ਚਾਹੇ ਉਹ ਟੀਚਰਸ ਹੋਣ, ਡਾਕਟਰ ਹੋਣ, ਕੋਈ ਹੋਰ ਕਿਸੇ ਮਹਿਕਮੇ ਦੇ ਬੀ ਡੀ ਪੀ ਓ, ਸੈਕਟਰੀ, ਜਿਹੜੇ ਜਿੰਨੇ ਵੀ ਹੋਣ ਸਾਰੇ, ਸਾਡੇ ਸਾਰਿਆਂ ਦਾ ਫਰਜ਼ ਆ ਵੀ ਜਾਂ ਤਾਂ ਆਪਾਂ ਸਾਰੇ ਸੇਫ ਹੈ ਜਾਂ ਫਿਰ ਕੋਈ ਵੀ ਸੇਫ ਨਹੀਂ ਹੈ। ਕਿਸੇ ਦਾ ਕੁਛ ਨਹੀਂ ਪਤਾ ਜੀ, ਵੱਡੇ ਤੋਂ ਵੱਡੇ ਫਿਲਮਕਾਰ ਨੂੰ, ਵੱਡੇ ਤੋਂ ਵੱਡੇ ਡਾਕਟਰ ਨੂੰ, ਵੱਡੇ ਤੋਂ ਵੱਡੇ ਅਫਸਰ ਨੂੰ, ਅਤੇ ਸਾਰਿਆਂ ਨੂੰ ਡੇਂਗੂ ਹੋਇਆ ਜੀ ਕਦੇ ਨਾ। ਔਰ ਅੱਜ ਕੱਲ੍ਹ ਇੱਕ ਨਵੀਂ ਬਿਮਾਰੀ ਹੈ ਜਿਹੜੀ ਸਡਨ ਕਾਰਡੀਅਕ ਡੈਥ, ਕਿ ਬੰਦਾ ਕੋਈ ਖੇਡ ਰਿਹਾ, ਕੋਈ ਜਿੰਮ ਕਰ ਰਿਹਾ, ਅਚਾਨਕ ਪਤਾ ਨਹੀਂ ਲੱਗਦਾ ਵੀ ਮਰ ਗਿਆ ਉਹ। ਉਹਦੇ ਉਹਦੇ ਕਾਰਨਾਂ ਦੀ ਜਾਂਚ ਕਰ ਰਹੇ ਆ। ਤੁਸੀਂ ਜਿਹੜੀ ਕਮੇਟੀ ਹੈ ਜੀ, ਤੁਸੀਂ ਆਪਣੇ ਆਸ਼ਾ ਵਰਕਰ ਨੂੰ ਨਾਲ ਲੈ ਕੇ, ਆਸ਼ਾ ਵਰਕਰ ਨੂੰ ਸ਼ਹਿਰਾਂ 'ਚ ਇਨਸੈਂਟਿਵ ਹੈ, ਮੈਂ ਕੋਸ਼ਿਸ਼ ਕਰ ਰਿਹਾ ਵੀ ਉਹਨਾਂ ਨੂੰ ਇਨਸੈਂਟਿਵ ਹੋਰ ਵਧਾਈਏ ਉਹਨਾਂ ਦਾ, ਉਹ ਵੀ ਹੋ ਜਾਏਗਾ। ਲੇਕਿਨ ਤੁਹਾਡਾ ਅਸਲੀ ਇਨਸੈਂਟਿਵ ਇਹ ਹੋਏਗਾ ਕਿ ਤੁਸੀਂ ਆਪਣੇ ਇਲਾਕੇ ਨੂੰ ਡੇਂਗੂ ਫਰੀ ਕਰਤਾ। ਪਿਛਲੀ ਵਾਰੀ ਤੁਹਾਡੇ ਅੱਸੀ ਕੇਸਸ ਹੋਏ ਸੀ ਜੀ, ਹੁਣ ਅਸੀਂ ਜਾ ਕੇ ਆਏ ਹਾਂ ਤਕਰੀਬਨ ਤਕਰੀਬਨ ਤੁਹਾਡੇ ਸੌ ਨਹੀਂ ਤਾਂ ਨੱਬੇ, ਨੱਬੇ ਨਹੀਂ ਤਾਂ ਅੱਸੀ, ਸੱਤਰ ਪਰਸੈਂਟ ਘਰਾਂ ਦੇ ਵਿੱਚ, ਸਾਰੇ ਮੁਹੱਲੇ ਦੇ ਵਿੱਚ। ਇਹ ਤਾਂ ਜੇ ਦਸ ਪਰਸੈਂਟ ਵੀ ਹੋਊਗਾ ਤਾਂ ਵੀ ਫੈਲੂਗਾ ਜੀ, ਅਤੇ ਜੇ ਸੱਠ, ਸੱਤਰ, ਅੱਸੀ ਪਰਸੈਂਟ ਦੇ ਵਿੱਚ ਡੈਂਗੀ ਦਾ ਲਾਰਵਾ ਮਿਲੇਗਾ, ਹਰ ਘਰ 'ਚੋਂ ਮਿਲੇਗਾ, ਹਰ ਕੂਲਰ 'ਚੋਂ ਮਿਲੇਗਾ, ਹਰ ਪਾਣੀ ਦੇ ਕਟੋਰੇ 'ਚੋਂ ਮਿਲੇਗਾ, ਜਿਹੜਾ ਆਪਾਂ ਜਾਨਵਰਾਂ ਵਾਸਤੇ, ਡੰਗਰਾਂ ਵਾਸਤੇ ਪਾਣੀ ਬਾਹਰ ਰੱਖਦੇ ਹਾਂ ਉਹਦੇ 'ਚੋਂ ਮਿਲੇਗਾ, ਤਾਂ ਫਿਰ ਨੇਚਰਲੀ ਫਿਰ ਕੌਣ ਬਚਾਏਗਾ ਤੁਹਾਨੂੰ? ਰੱਬ ਵੀ ਕਿੱਦਾਂ ਬਚਾਏਗਾ ਤੁਹਾਨੂੰ? ਕੂਲਰ ਨੂੰ ਸੁਕਾਉਣਾ ਹੈ ਜੀ ਹਫ਼ਤੇ 'ਚ ਇੱਕ ਵਾਰ, ਠੀਕ ਹੈ ਮਾਤਾ? ਚੰਗੀ ਤਰ੍ਹਾਂ ਸੁਕਾ ਕੇ ਦੋ ਘੰਟੇ ਬਾਅਦ ਪਾਣੀ ਪਾ ਲਓ। ਉਹ ਖੂੰਜੇ में देखो कीड़े नजर आ रहे हैं, आ रहे हैं, ऐसे डांस कर रहे हैं,
ਹਾਂਜੀ, देखे ना आपने?
देख रहे हैं ना, मेरे को भी दिखाई दे रहा है। ये इससे डेंगू बनता है। तो आप अंदर हो, ये बाहर है, हवा के साथ अंदर आएगा ना जी। बच्चे हैं आपके, बच्चों को काटेगा, आपको बुखार हो जाएगा। हुआ कभी किसी को? होता है ना, इसकी वजह से होता है। इसको सुखाओ।